ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਸ ਕਰਦਾ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਪਤਾ ਹੀ ਹੈ ਪੰਜਾਬ ਵਿੱਚ ਕਿੱਦਾਂ ਦਾ ਦੌਰ ਚੱਲ ਰਿਹਾ ਹੈ, ਜੋ ਕਿ ਪੰਜਾਬ ਵਿੱਚ ਇੱਕ ਕਤਲ ਹੋਇਆ ਹੈ ਕੰਚਨ ਕੁਮਾਰੀ ਨਾਮ ਦੀ ਕੁੜੀ ਦਾ, ਉਰਫ ਕਮਲ ਕੌਰ ਭਾਬੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਇੱਕ ਲਹਿੰਦੇ ਪੰਜਾਬ ਵਿੱਚ ਵੀ ਕਤਲ ਹੋਇਆ ਪਾਕਿਸਤਾਨ ਵਿੱਚ, ਸਨਾ ਯੂਸਫ ਨਾਮ ਦੀ ਕੁੜੀ ਦਾ, ਜੋ ਕਿ 17 ਸਾਲਾਂ ਦੀ ਸੀ। ਤੇ ਫਰਕ ਇਹ ਹੈ, ਕੰਚਨ ਕੁਮਾਰੀ ਦਾ ਕਤਲ ਹੋਇਆ ਜੋ ਉਸਦੇ ਅਸ਼ਲੀਲ ਕੰਟੈਂਟ ਕਰਕੇ, ਤੇ ਜੋ ਸਨਾ ਯੂਸਫ ਸੀ, ਉਹ 17 ਸਾਲਾਂ ਦੀ ਮਾਸੂਮ ਕੁੜੀ ਸੀ ਤੇ ਉਹ ਕੰਟੈਂਟ ਵੀ ਬਹੁਤ ਵਧੀਆ ਪਾਉਂਦੀ ਸੀ, ਵੂਮੈਨ ਦੇ ਹੱਕਾਂ ਦੀ ਗੱਲ ਕਰਦੀ ਸੀ, ਪਰ ਉਸਦਾ ਕਿਸੇ ਕਾਰਨਾਂ ਕਰਕੇ ਕਤਲ ਕਰ ਦਿੱਤਾ ਗਿਆ। ਤੁਹਾਨੂੰ ਸਾਰੀ ਕਹਾਣੀ ਦੱਸਦਾ ਹਾਂ ਮੈਂ। ਸਨਾ ਯੂਸਫ ਆਪਣੇ ਪਰਿਵਾਰ ਨਾਲ ਚੰਗੀ ਜ਼ਿੰਦਗੀ ਬਤੀਤ ਕਰ ਰਹੀ ਸੀ ਤੇ ਉਹ ਫੈਸਲਾਬਾਦ ਵਿੱਚ ਰਹਿੰਦੀ ਹੈ, ਆਪਣਾ ਕੰਟੈਂਟ ਪਾਉਂਦੀ ਹੈ, ਇਨਫਲੂਐਂਸਰ ਹੁੰਦੀ ਹੈ, ਬਹੁਤ ਵਧੀਆ ਕੰਟੈਂਟ ਪਾਉਂਦੀ ਹੈ। ਤੇ 2 ਮਈ ਨੂੰ ਉਹ ਆਪਣਾ ਜਨਮ ਦਿਨ ਮਨਾਉਂਦੀ ਹੈ, ਆਪਣੇ ਦੋਸਤਾਂ ਨੂੰ ਪਾਰਟੀ ਦਿੰਦੀ ਹੈ। ਇਟਲੀ ਨਾਮ ਦਾ ਕੋਈ ਰੈਸਟੋਰੈਂਟ ਹੁੰਦਾ ਹੈ, ਉੱਥੇ ਉਹ ਪਾਰਟੀ ਦਿੰਦੀ ਹੈ। ਜਿਸ ਦਿਨ ਉਹ ਪਾਰਟੀ ਦਿੰਦੀ ਹੈ, ਫੋਟੋਆਂ ਵਗੈਰਾ ਖਿੱਚਦੀ ਹੈ ਉੱਥੇ, ਕਿਉਂਕਿ ਉਸਨੇ ਆਪਣੇ ਸੋਸ਼ਲ ਹੈਂਡਲ ਤੇ ਪਾਉਣੀਆਂ ਹੋਣਗੀਆਂ, ਤਾਂ ਫੋਟੋਆਂ ਵਗੈਰਾ ਖਿੱਚਦੀ ਹੈ ਉਹ। ਤੇ ਉਸ ਦਿਨ ਉਸਦੇ ਘਰ ਬਾਹਰ ਇੱਕ ਬੰਦਾ ਵੇਟ ਕਰਦਾ ਉਸਦੀ, ਜੋ ਕਿ ਉਹ ਬੰਦਾ 7 ਘੰਟੇ ਵੇਟ ਕਰਦਾ ਹੈ ਉਸਦੀ, ਪਰ ਉਹ ਬਰਥਡੇ ਪਾਰਟੀ 'ਚ ਹੁੰਦੀ ਹੈ, ਉਸਨੂੰ ਮਿਲ ਨਹੀਂ ਪਾਉਂਦੀ। ਉਹ ਬੰਦੇ ਦੀ ਵੀ ਅੱਗੇ ਤੁਹਾਨੂੰ ਦੱਸਾਂਗੇ ਉਹ ਕੌਣ ਸੀ, ਕੀ ਕਰਨ ਆਇਆ ਸੀ। ਤੇ ਉਹ ਬੰਦਾ ਐਵੇਂ ਹੀ ਚਲਿਆ ਜਾਂਦਾ ਹੈ। ਉਹ ਪਾਰਟੀ ਤੋਂ ਘਰ ਵਾਪਸ ਆਉਂਦੀ ਹੈ, ਉਸਦੇ ਘਰ ਵਿੱਚ ਉਸਦਾ ਡੈਡੀ, ਮੰਮੀ ਤੇ ਇੱਕ ਉਸਦਾ ਛੋਟਾ ਭਾਈ ਹੁੰਦਾ ਹੈ। ਉਸਦਾ ਡੈਡੀ ਵੀ ਸੋਸ਼ਲ ਐਕਟਿਵਿਸਟ ਹੁੰਦਾ ਹੈ, ਤਾਂ ਕਰਕੇ ਇਹ ਵੀ ਵੂਮੈਨ ਦੇ ਰਾਈਟ ਦੀ ਗੱਲ ਬਹੁਤ ਜ਼ਿਆਦਾ ਕਰਦੀ ਹੈ ਸਨਾ ਵੀ। ਇਹ ਸਹੀ ਪਹਿਰਾਵਾ ਪਾਉਂਦੀ ਹੈ, ਜੋ ਉਹਨਾਂ ਦਾ ਪਹਿਰਾਵਾ ਹੈ ਕੁੜਤੇ, ਹੈ ਨਾ, ਤੇ ਉਹ ਪਾਉਂਦੀ ਹੈ। ਤੇ ਮਹੀਨੇ ਬਾਅਦ ਕੀ ਹੁੰਦਾ ਹੈ, ਉਹ ਘਰੇ ਹੁੰਦੀ ਹੈ ਤੇ ਉਸਦੀ ਮੰਮੀ ਬਾਹਰ ਸਬਜ਼ੀ ਲੈਣ ਗਈ ਹੁੰਦੀ ਹੈ, ਉਸਦਾ ਭਾਈ ਉਸਦੇ ਪਿੰਡ ਗਿਆ ਹੁੰਦਾ ਆਪਦੇ ਹੋਮ ਟਾਊਨ, ਤੇ ਉਸਦਾ ਡੈਡੀ ਆਪਣੀ ਜੋਬ 'ਤੇ ਹੁੰਦਾ। ਉਹ ਵੀਡੀਓ ਐਡਿਟ ਕਰ ਰਹੀ ਹੁੰਦੀ ਹੈ ਪਾਉਣ ਵਾਸਤੇ, ਤੇ ਨਾਲ ਉਸਦੀ ਆਂਟੀ ਹੁੰਦੀ ਹੈ ਘਰੇ। ਇੱਕ ਆਦਮੀ ਆਉਂਦਾ ਹੈ।
ਜੋ ਕਿ ਗੇਟ ਖੜਕਾਉਂਦਾ ਹੈ ਤੇ ਚਲੋ ਉਹ ਅੰਦਰ ਆ ਜਾਂਦਾ ਹੈ, ਸਨਾ ਦੇ ਕਮਰੇ ਤੱਕ ਪਹੁੰਚ ਜਾਂਦਾ ਹੈ। ਉਹ ਉਸ ਨਾਲ ਬਹਿਸ ਕਰਦਾ ਹੈ ਤੇ ਉਹ ਪਾਣੀ ਵੀ ਪੁੱਛਦੀ ਹੈ ਜੋ ਉਸਦੀ ਆਂਟੀ ਹੁੰਦੀ ਹੈ ਉਸਨੂੰ, ਪਰ ਉਹ ਸਨਾ ਨਾਲ ਬਹਿਸ ਕਰਦਾ ਹੈ। ਸਨਾ ਕਿ ਉਹਨੂੰ ਐਂ ਵੀ ਕਹਿੰਦੀ ਹੈ, ਐਵੇਂ ਕਹਿੰਦੀ ਹੈ ਕਿ ਇੱਥੇ CCTV ਕੈਮਰੇ ਨੇ, ਤੂੰ ਚਲਾ ਜਾ, ਪਰ ਉਹ ਬਹਿਸ ਕਰਦਾ। ਫਿਰ ਉਹ ਦੋ ਗੋਲੀਆਂ ਮਾਰਦਾ ਸਨਾ ਦੇ। ਦੇਖ ਲਓ, ਉਹਦਾ ਕੰਟੈਂਟ ਵੀ ਚੰਗਾ ਹੁੰਦਾ ਹੈ। ਪਹਿਲੀ ਪੋਸਟ ਉਹ ਸਨਾ 2023 ਨੂੰ ਆਪਣੀ ਸੋਸ਼ਲ ਮੀਡੀਆ 'ਤੇ ਪਾਉਂਦੀ ਹੈ, 2025 ਤੱਕ ਐਕਟਿਵ ਰਹਿੰਦੀ ਹੈ। ਟਿਕਟੋਕ 'ਤੇ ਵੀ ਉਹਦੇ 7 ਲੱਖ ਫੋਲੋਅਰ ਹੁੰਦੇ ਨੇ ਤੇ ਇੰਸਟਾ 'ਤੇ ਵੀ 6 ਲੱਖ ਫੋਲੋਅਰ ਹੁੰਦੇ ਨੇ। ਤੇ ਉਹ ਬੰਦਾ ਉਹਦੇ ਦੋ ਗੋਲੀਆਂ ਮਾਰ ਕੇ ਭੱਜ ਜਾਂਦਾ ਹੈ। ਤੇ ਜਦੋਂ ਉਹ ਗੁਆਂਢੀਆਂ ਨੂੰ ਫਿਰ ਪਤਾ ਲੱਗਦਾ ਹੈ, ਜਦ ਤੱਕ ਉਹ ਮ੍ਰਿਤਕ ਹੋ ਚੁੱਕੀ ਹੈ। ਉਸਨੂੰ ਹਸਪਤਾਲ ਵੀ ਲਿਜਾਇਆ ਜਾਂਦਾ ਹੈ, ਪਰ ਉਹ ਪਹਿਲਾਂ ਹੀ ਮਰ ਚੁੱਕੀ ਸੀ। ਤੇ ਉਹ ਜਦੋਂ ਪਤਾ ਲੱਗਦਾ ਹੈ, ਉਹ ਬੰਦਾ ਸੀਗਾ, ਉਸ ਕਾਤਲ ਦਾ ਨਾਮ ਸੀ ਕਾਕਾ, ਉਮਰ ਹਯਾਨ ਉਰਫ ਕਾਕਾ, ਛੋਟਾ ਨਾਮ ਉਹਦਾ ਕਾਕਾ ਸੀ। ਤੇ ਉਹ ਕਤਲ ਕਰਕੇ ਆਰਾਮ ਨਾਲ ਆਪਣੀ ਰੈਂਟਲ ਫੋਰਚੂਨਰ ਵਿੱਚ ਬੈਠ ਜਾਂਦਾ ਜਾ ਕੇ। ਵੀਡੀਓ ਤੋਂ ਪਤਾ ਲੱਗਦਾ, ਉਸ ਡਰਾਈਵਰ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹ ਕਤਲ ਕਰਕੇ ਆਇਆ। ਉਹ ਮੁੰਡਾ 22 ਸਾਲਾਂ ਦਾ ਹੁੰਦਾ, 70,000 ਉਹਦੇ ਵੀ ਇੰਸਟਾਗ੍ਰਾਮ 'ਤੇ ਫੋਲੋਅਰ ਹੁੰਦੇ ਨੇ। ਉਹ ਕਤਲ ਕਿਉਂ ਕਰਦਾ ਹੈ? ਉਹ ਕਤਲ ਸਿਰਫ ਇਸ ਲਈ ਕਰਦਾ ਹੈ, ਉਹ ਜਦੋਂ ਸੋਸ਼ਲ ਮੀਡੀਆ ਚਲਾ ਰਿਹਾ ਹੁੰਦਾ ਹੈ ਤਾਂ ਸਨਾ ਯੂਸਫ ਦੀ ਉਸ 'ਤੇ ਅੱਗੇ ID ਆ ਜਾਂਦੀ ਹੈ। ਉਹ ਉਸਨੂੰ ਮੈਸੇਜ ਕਰਦਾ, ਗੱਲਬਾਤ ਹੁੰਦੀ ਹੈ। ਉਹ ਉਸਨੂੰ, ਸਨਾ ਨੂੰ ਫਰੈਂਡਸ਼ਿਪ ਕਰਨ ਲਈ ਕਹਿੰਦਾ, ਪਰ ਉਹ ਜਵਾਬ ਦੇ ਦਿੰਦੀ ਹੈ, ਨਹੀਂ ਕਰਦੀ। ਉਸਨੂੰ ਉਸਦੀ ਨਾਂਹ ਇੰਨੀ ਬੇਕਾਰ ਲੱਗਦੀ ਹੈ, ਮੰਨ ਲਓ ਇੰਨਾ ਫੀਲ ਕਰਦਾ ਉਹਦੀ ਨਾਂਹ ਨੂੰ, ਉਸਦੇ ਘਰ ਪਹੁੰਚ ਜਾਂਦਾ ਤੇ ਉਸਦਾ ਕਤਲ ਕਰ ਦਿੰਦਾ। ਸੋ ਇਸ ਕਰਕੇ ਉਸਨੇ ਉਸਦਾ ਕਤਲ ਕੀਤਾ। ਦੇਖ ਲਓ, 22 ਸਾਲਾਂ ਦਾ ਨੌਜਵਾਨ ਸੀ, ਕੋਈ ਕੰਮ ਵੀ ਨਹੀਂ ਕਰਦਾ ਸੀ, ਅਜੇ ਪਲੱਸ 2 ਕੀਤੀ ਸੀ। ਬਾਪ ਡੈਡੀ ਵੀ ਉਹਦਾ ਜਿਹੜਾ ਕੋਈ ਜੋਬ ਕਰਦਾ ਹੁੰਦਾ ਹੈ, ਮਤਲਬ ਠੀਕ ਠਾਕ ਘਰ ਤੋਂ ਸੀ। ਹੁਣ ਉਹ ਪੁਲਿਸ ਦੀ ਹਿਰਾਸਤ ਵਿੱਚ ਹੈ। ਸੋ ਤੁਸੀਂ ਦੇਖੋ ਵੀ ਉਹ ਨੇ ਕਿੰਨਾ ਗਲਤ ਕੰਮ ਕੀਤਾ। ਸੋ ਹੁਣ ਪੰਜਾਬ ਵਿੱਚ ਵੀ ਇੱਕ ਕਤਲ ਹੋਇਆ, ਜੋ ਕਿ ਕਮਲ ਕੌਰ ਭਾਬੀ ਦਾ ਹੋਇਆ। ਉਸ ਦੇ ਬਾਬਤ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਜਦੋਂ ਪੂਰੀ ਜਾਣਕਾਰੀ ਹੋਈ। ਇਸ ਚੈਨਲ 'ਤੇ ਵੀਡੀਓ ਲੈ ਕੇ ਆਵਾਂਗੇ ਪੂਰਾ ਪਾਰਟ ਉਹਦਾ। ਸੋ ਇਹ ਕਹਾਣੀ ਸੀ ਸਨਾ ਯੂਸਫ ਦੀ, ਜੋ ਕਿ ਲਹਿੰਦੇ ਪੰਜਾਬ ਵਿੱਚ ਜਿਸ ਕੁੜੀ ਦਾ ਵਿਚਾਰੀ ਦਾ ਕਤਲ ਹੋਇਆ, 17 ਸਾਲਾਂ ਦੀ ਮਾਸੂਮ ਕੁੜੀ ਦਾ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਐਂਡ ਸ਼ੇਅਰ ਕਰਿਓ। ਧੰਨਵਾਦ।